ਹਾਂਜੀ ਦੋਸਤੋ, ਇਸ ਬੀਜ ਦਾ ਤਾਂ ਨਹੀਂ ਮੈਨੂੰ ਪਤਾ, ਮੈਨੂੰ ਕਿਸਾਨ ਵੀਰ ਅਜੇ ਨਹੀਂ ਮਿਲਿਆ, ਪਰ ਮੈਂ ਫੀਲਡ ਦੇ ਵਿੱਚ ਆਇਆ ਸੀ। ਪਰ ਇਸ ਮੱਕੀ ਨੂੰ ਦੋਸਤੋ ਛੱਲੀਆਂ ਨੇ ਜਿਹੜੀਆਂ, ਉਹ ਤੁਸੀਂ ਦੇਖ ਸਕਦੇ ਹੋ, ਦੋ ਦੀ ਬਜਾਏ ਤਿੰਨ ਤਿੰਨ ਛੱਲੀਆਂ ਲੱਗੀਆਂ ਨੇ, ਇੱਕ, ਦੋ ਅਤੇ ਤਿੰਨ। ਹਰ ਇੱਕ ਬੂਟੇ ਤੇ ਦੋਸਤੋ ਇਹਦੇ ਦੋ ਦੋ ਛੱਲੀਆਂ ਨੇ। ਕੱਦ ਜ਼ਰੂਰ ਇਹਦਾ ਥੋੜਾ ਜਿਹਾ ਆਮ ਵੈਰਾਈਟੀਆਂ ਨਾਲੋਂ ਥੋੜਾ ਜਿਹਾ ਛੋਟਾ ਹੈ, ਪਰ ਜਿਹੜੀਆਂ ਛੱਲੀਆਂ ਨੇ ਦੋਸਤੋ ਹਰ ਇੱਕ ਬੂਟੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਦੋ ਦੋ, ਤਿੰਨ ਤਿੰਨ ਛੱਲੀਆਂ ਹਰੇਕ ਬੂਟੇ ਤੇ ਨੇ। ਜਿਹੜੇ ਮਰਜ਼ੀ ਬੂਟੇ ਤੇ ਦੇਖ ਲਓ, ਦੋ ਛੱਲੀਆਂ ਤਕਰੀਬਨ ਹਰੇਕ ਤੇ ਨੇ। ਬੀਜ ਬਹੁਤ ਵਧੀਆ ਹੈ। ਤੁਹਾਨੂੰ ਮੈਂ ਕਿਸਾਨ ਵੀਰ ਤੋਂ ਪੁੱਛ ਕੇ ਇਹ ਦੱਸੂਗਾ ਬੀਜ ਕਿਹੜਾ। ਮੇਰੇ ਬੀਜ ਪਸੰਦ ਆਇਆ ਦੋਸਤੋ, ਹਰਾ ਭਰਾ ਵੈਸੇ ਵੀ ਥੱਲੋਂ ਲੈ ਕੇ ਉੱਤੇ ਤੱਕ, ਅਤੇ ਟਾਂਡਾ ਵੀ ਇਹਦਾ ਦੋਸਤੋ ਜਿਹੜਾ ਮੋਟਾ ਹੈ। ਕੱਦ ਵੀ ਕੋਈ ਜ਼ਿਆਦਾ ਛੋਟਾ ਨਹੀਂ, ਤੁਸੀਂ ਦੇਖ ਸਕਦੇ ਹੋ ਕਿ ਬਾਹਲਾ ਜ਼ਿਆਦਾ ਛੋਟਾ ਹੈ, ਥੋੜਾ ਜਿਹਾ ਅੱਧੇ ਕੁ ਫੁੱਟ ਦਾ ਫਰਕ ਹੈ, ਉਹ ਕਈ ਵਾਰੀ ਆਪਣੀ ਖੁਰਾਕ ਦੇ ਵਿੱਚ ਰਹਿ ਜਾਂਦਾ ਹੈ। ਪਰ ਛੱਲੀਆਂ ਨੇ ਜਿਹੜੀਆਂ, ਛੱਲੀਆਂ ਜ਼ਰੂਰ ਇਹਦੇ ਦੋ ਤੋਂ ਤਿੰਨ ਛੱਲੀਆਂ ਹਰੇਕ ਦੇ ਲੱਗੀਆਂ ਹੋਈਆਂ ਨੇ, ਛੱਲੀ ਵੀ ਵਧੀਆ ਹੈ। ਸੋ ਆਪਾਂ ਤੁਹਾਨੂੰ ਇਹ ਬੀਜ ਦਾ ਦੱਸਾਂਗੇ ਪੁੱਛ ਕੇ ਵੀਰ ਨੂੰ ਕਿਹੜਾ ਹੈ, ਤੇ ਤੁਸੀਂ ਵੀ ਅਗਲੀ ਵਾਰੀ ਇਸ ਬੀਜ ਨੂੰ ਟਰਾਈ ਕਰ ਸਕਦੇ ਹੋ। ਤੁਹਾਨੂੰ ਇਹ ਬੀਜ ਕਿਵੇਂ ਲੱਗਿਆ, ਉਹ ਮੈਨੂੰ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਕਿ ਕਿਵੇਂ ਲੱਗਿਆ। ਧੰਨਵਾਦ।